Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਨਾ ਜਿਹੜਾ ਸੂਟ ਸੀਗਾ ਆਪਾਂ ਇਹ ਰੈਡੀ ਕੀਤਾ ਸੀ ਤੇ ਘੇਰੇ ਦੇ ਡਿਜ਼ਾਈਨ ਦੀ ਤੁਹਾਡੇ ਨਾਲ ਪਹਿਲਾਂ ਆਪਾਂ ਵੀਡੀਓ ਸ਼ੇਅਰ ਕੀਤੀ ਹੈ, ਤੇ ਇਸੇ ਸੂਟ ਦੇ ਯਾਨੀ ਕਿ ਆਪਾਂ ਬਾਂਹ ਤੇ ਡਿਜ਼ਾਈਨ ਕਰਾਂਗੇ। ਆਪਾਂ ਬਾਂਹ ਤੇ ਕਿਵੇਂ ਡਿਜ਼ਾਈਨ ਪਾਉਣੇ ਹੈਗੇ, ਇਹਦੀ ਵੀਡੀਓ ਤੁਹਾਡੇ ਨਾਲ ਅੱਜ ਸ਼ੇਅਰ ਕਰ ਦਿਆਂਗੇ। ਤੇ ਇਹਦੇ ਲਈ ਜਿਵੇਂ ਆਪਾਂ ਆਹ ਤਿੰਨ ਤਰ੍ਹਾਂ ਦੀ ਲੈਸ ਆਪਾਂ ਇਹਦੇ ਵਿੱਚ ਲਾਈ ਹੈਗੀ। ਇੱਕ ਆ ਦੇਖੋ ਜੀ, ਆਹ ਵਾਲੀ ਲੈਸ ਲਾਈ ਹੈ ਉੱਪਰ ਕਲੀਆਂ 'ਚ, ਤੇ ਨੀਚੇ ਆਪਾਂ ਆਹ ਵਾਲੀ ਚੌੜੀ ਲੈਸ ਲਾਈ ਹੈ, ਇੱਕ ਆ ਫਲਾਵਰ ਵਾਲੀ ਲੈਸ ਲਾਈ ਹੈ। ਜਿਹੜੀ ਆਪਾਂ ਚਾਰ ਤਰ੍ਹਾਂ ਦੀ ਲੈਸ ਲਾ ਕੇ ਆਪਾਂ ਡਿਜ਼ਾਈਨ ਕੀਤਾ ਗਾ ਘੇਰੇ ਨੂੰ, ਇਹੀ ਆਪਾਂ ਸੇਮ ਲੈਸ ਲਾ ਕੇ ਤੇ ਆਪਾਂ ਨਾ ਯਾਨੀ ਕਿ ਬਾਂਹ ਤੇ ਡਿਜ਼ਾਈਨ ਬਣਾ ਕੇ ਦਿਖਾਉਣੇ ਆ ਤੁਹਾਨੂੰ ਵੀ ਆਪਾਂ ਬਾਂਹ ਤੇ ਕਿਵੇਂ ਡਿਜ਼ਾਈਨ ਕਰ ਸਕਦੇ ਹਾਂਗੇ। ਇਹਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ। ਹੁਣ ਆਪਾਂ ਤੁਹਾਨੂੰ ਬਾਂਹ ਦਾ ਡਿਜ਼ਾਈਨ ਪਾਉਣਾ ਦੱਸਦੇ ਹਾਂ। ਇਹਦੇ ਲਈ ਨਾ ਪਹਿਲਾਂ ਆਪਾਂ ਚੌੜੀ ਲੈਸ ਲੈ ਲਾਂਗੇ, ਜਿਹੜੀ ਆਹ ਵਾਲੀ ਚੌੜੀ ਹੈਗੀ, ਇਹਨੂੰ ਸਾਰੇ ਨਾਲੋਂ ਜੀ ਨੀਚੇ ਰੱਖਾਂਗੇ। ਜਿਵੇਂ ਆਪਾਂ ਯਾਨੀ ਕਿ ਘੇਰੇ ਦੇ ਨੀਚੇ ਰੱਖੀ ਹੈ, ਇਸ ਤਰ੍ਹਾਂ ਹੀ ਆਪਾਂ ਇਹਦੇ ਵੀ ਨੀਚੇ ਰੱਖ ਲੈਂਦੇ ਹਾਂ। ਇਹਦੇ ਨਾਲ ਲੈਸ ਦਾ ਲੈਸ ਦਾ ਉੱਪਰ ਉੱਪਰਲਾ ਪਾਸਾ ਆਪਾਂ ਸਿੱਧਾ ਰੱਖਾਂਗੇ, ਨੀਚੇ ਆਪਾਂ ਉਲਟਾ ਰੱਖਾਂਗੇ। ਇਸ ਤਰ੍ਹਾਂ ਰੱਖ ਲਾਂਗੇ। ਪਹਿਲਾਂ ਆਪਾਂ ਲੈਸ ਨੂੰ ਜਮਾ ਸਿਰੇ ਸਿਰੇ ਤੇ ਆਪਾਂ ਸੀਨ ਲਾਵਾਂਗੇ। ਸ਼ਰਟ ਦਾ ਐਕਸਟਰਾ ਲੈਸ ਆਪਾਂ ਕੱਟ ਲੈਣੀ ਆ। ਆ ਦੇਖੋ ਜੀ, ਆਪਾਂ ਲੈਸ ਦਾ ਉੱਪਰਲਾ ਪਾਸਾ ਸਿੱਧਾ ਰੱਖ ਲਿਆ ਤੇ ਸ਼ਰਟ ਆਪਣੀ ਉਲਟੀ ਹੈਗੀ, ਤੇ ਇਹਨੂੰ ਨਾ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਜਿੱਥੇ ਆਪਾਂ ਕੱਟ ਲਾਇਆ, ਕੱਟ ਦੇ ਨਾਲ ਇਸ ਤਰ੍ਹਾਂ ਰੱਖ ਲਾਂਗੇ। ਇਹਦੇ ਜਮਾ ਸਿਰੇ ਸਿਰੇ ਦੇ ਉੱਤੇ ਆਪਾਂ ਕਸੀਨ ਲਾਵਾਂਗੇ। ਆਪਾਂ ਨਾ ਪਹਿਲਾਂ ਕੱਟ ਲਾ ਲਿਆ ਸੀ। ਆ ਦੇਖੋ ਜੀ, ਆਪਾਂ ਕੱਟ ਲਾ ਲਿਆ ਸੀ। ਕੱਟ ਲਾ ਕੇ ਕਰੀਜ਼ ਬਣਾ ਲਈ ਸੀ। ਜਿਹੜਾ ਕੱਟ ਲਾਇਆ, ਉਹ ਕੱਟ ਦੀ ਜਿੱਥੋਂ ਤੱਕ ਆਪਾਂ ਫੋਲਡ ਕਰਨੀ ਹੈ, ਉੱਥੋਂ ਤੱਕ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਸੀਨ ਲਾ ਲਾਂਗੇ। ਆ ਦੇਖੋ ਜੀ, ਆਪਣੀ ਬਾਂਹ ਦੇ ਨੀਚੇ ਇਹ ਲੱਗ ਗਈ ਲੈਸ। ਤੇ ਹੁਣ ਲਵਾਂਗੇ ਆਪਾਂ ਜਿਹੜੀ ਫਲਾਵਰ ਵਾਲੀ ਲੈਸ ਹੈ ਆਪਣੀ ਕੋਲੇ, ਇਹ ਆਹ ਵਾਲੀ ਲੈਸ ਹੈ ਫਲਾਵਰ ਵਾਲੀ। ਇਹਦਾ ਆਪਾਂ ਸਿੱਧਾ ਪਾਸਾ ਲੈ ਲਾਂਗੇ। ਸਿੱਧਾ ਪਾਸਾ ਲੈ ਕੇ ਆਪਾਂ ਥੋੜੀ ਥੋੜਾ ਜਿਹਾ ਸਪੇਸ ਛੱਡ ਕੇ ਇਸ ਤਰ੍ਹਾਂ ਤੇ ਇਹਨੂੰ ਲੈਸ ਨੂੰ ਰੱਖ ਲਾਂਗੇ।
ਤੇ ਇਹਦੇ ਵਿਚਕਾਰ ਵਿਚਕਾਰ ਇੱਕ ਸੀਨ ਲਾ ਦਾਂਗੇ। ਨਾਲੇ ਆਪਾਂ ਨੂੰ ਇਹਦੇ ਤੇ ਨਾ ਤਰਪਾਈ ਕਰਨ ਦੀ ਜ਼ਰੂਰਤ ਨਹੀਂ ਪੈਣੀ। ਆ ਦੇਖੋ, ਨੀਚੇ ਆ ਜਿਹੜੀ ਆਪਣੀ ਤਰਪਾਈ ਵਾਲੀ ਚੀਜ਼ ਹੈ, ਉਹਦੇ ਉੱਤੇ ਇਹ ਸੀਨ ਆ ਗਈ। ਇਹ ਆਪਾਂ ਨੂੰ ਤਰਪਾਈ ਕਰਨ ਦੀ ਵੀ ਲੋੜ ਨਹੀਂ ਪੈਣੀ ਇਹਦੇ ਤੇ। ਜਿਹੜੀ ਐਕਸਟਰਾ ਲੈਸ ਆਪਾਂ ਇੱਥੋਂ ਕੱਟ ਦਿੰਨੇ ਆ। ਹੁਣ ਆਪਾਂ ਨਾ ਆ ਦੇਖੋ ਜੀ, ਹੁਣ ਆਪਾਂ ਨਾ ਆਹ ਵਾਲੀ ਲੈਸ ਲੈ ਲਈ। ਇਹ ਵਾਲੀ ਲੈਸ ਨਾ ਆਪਾਂ ਥੋੜੀ ਜਿਹੀ, ਯਾਨੀ ਕਿ ਜਿਵੇਂ ਆਪਾਂ ਨੀਚੇ ਸਾਡੀ ਸੀ ਫਲਾਵਰ ਵਾਲੀ ਰੱਖੀ ਸੀ, ਐਨੀ ਸਪੇਸ ਤਾਂ ਉਹ ਰੱਖਾਂਗੇ। ਥੋੜੀ ਜਿਹੀ ਆਪਾਂ ਯਾਨੀ ਕਿ ਜਦੋਂ ਇਹਨੂੰ ਫੋਲਡ ਕਰਾਂਗੇ ਨੀਚੇ ਨੂੰ ਆਊਗੀ ਤੇ ਉਹਦੀ ਜਗ੍ਹਾ ਰੱਖ ਲਈ, ਇਸ ਲਈ ਆਪਾਂ ਥੋੜੀ ਜਿਹੀ ਸਪੇਸ ਇੱਥੇ ਥੋੜੀ ਜਿਹੀ ਜਗ੍ਹਾ ਜ਼ਿਆਦਾ ਰੱਖਾਂਗੇ, ਡੇਢ ਕੁ ਇੰਚ ਦੇ ਕਰੀਬ ਰੱਖੀ ਆਪਾਂ। ਰੱਖ ਕੇ ਤੇ ਹੁਣ ਨਾ ਆਪਾਂ ਬਿਲਕੁਲ ਇਹਦੇ ਸਿਰੇ ਸਿਰੇ ਤੇ ਇਸ ਤਰ੍ਹਾਂ ਸੀਨ ਲਾ ਲਾਂਗੇ। ਜਿਵੇਂ ਸਿਰੇ ਸਿਰੇ ਦੇ ਉੱਪਰ ਆ ਦੇਖੋ ਜੀ, ਹੁਣ ਆਪਾਂ ਇਹਨੂੰ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰਾਂਗੇ, ਆ ਦੇਖੋ ਜੀ, ਇੰਨੀ ਸਪੇਸ ਹੀ ਰਹਿ ਗਈ ਨਾ, ਜਿੰਨੀ ਆਪਣੀ ਉੱਪਰ ਸੀ ਉਨੀ ਸਪੇਸ ਹੀ ਨੀਚੇ ਰਹਿ ਗਈ। ਤੇ ਇਹਦੇ ਨਾਲ ਜਮਾ ਸਿਰੇ ਸਿਰੇ ਤੇ ਆਪਾਂ ਇੱਕ ਸੀਨ ਹੋਰ ਲਾ ਲੈਂਦੇ ਇਹਦੇ ਉੱਪਰ। ਇਹਨੂੰ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਬਿਲਕੁਲ ਇਹਦੇ ਸਿਰੇ ਸਿਰੇ ਦੇ ਉੱਤੇ ਇੱਕ ਸੀਨ ਲਾ ਦਿੰਦੇ ਹਾਂ। ਆਹ ਦੇਖੋ ਜੀ, ਆਪਣਾ ਕਿੰਨਾ ਸੋਹਣਾ ਬਾਂਹ ਦਾ ਡਿਜ਼ਾਈਨ ਬਣ ਗਿਆ। ਇਸ ਤਰ੍ਹਾਂ ਹੀ ਆਪਾਂ ਦੂਜੀ ਦੂਸਰੀ ਬਾਂਹ ਤੇ ਵੀ ਕਰ ਲਾਂਗੇ, ਪਾ ਲਾਂਗੇ ਡਿਜ਼ਾਈਨ। ਆਹ ਦੇਖੋ, ਆਪਾਂ ਉੱਪਰ ਆਹ ਕਾਟ ਪਾ ਰੱਖੀਏ। ਇਸ ਤਰ੍ਹਾਂ ਹੀ ਆਪਾਂ ਨੀਚੇ ਜਿਹੜੀ ਆਇਆ ਬਾਂਹ ਤੇ ਪਾਇਆ ਡਿਜ਼ਾਈਨ, ਇਸ ਤਰ੍ਹਾਂ ਹੀ ਉਹਦੇ ਤੇ ਪਾਇਆ। ਆਹ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਇਆ ਸੀ, ਆਹ ਪਾਇਆ ਆਪਾਂ ਘੇਰੇ ਤੇ ਡਿਜ਼ਾਈਨ ਤੇ ਉਹਦੇ ਨਾਲ ਮੈਚਿੰਗ ਕਰਕੇ ਇਹ ਡਿਜ਼ਾਈਨ ਪਾਇਆ ਹੈਗਾ। ਤੇ ਤੁਸੀਂ ਵੀ ਵੈਸੇ ਇਸ ਤਰ੍ਹਾਂ ਸੂਟ ਤਿਆਰ ਕਰ ਸਕਦੇ ਹੋ। ਤੁਸੀਂ ਆਪਣੀ ਘੇਰੇ ਵਾਲੀ ਵੀਡੀਓ ਵੀ ਜਾ ਕੇ ਦੇਖ ਸਕਦੇ ਹੋ ਜਿਨ੍ਹਾਂ ਨੇ ਨਹੀਂ ਦੇਖੀ, ਤੇ ਜਿਨ੍ਹਾਂ ਨੇ ਦੇਖੀ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਆਪਣੀ ਵੀਡੀਓ ਦੇਖਣ ਲਈ। ਤੇ thank you ਜੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ thank you ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। Bye bye.